ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ Desh Duniya GG Media ਦਾ, ਜਿਨ੍ਹਾਂ ਨੇ ਆ ਕੇ ਨਗਰ ਬਾਜਾਖਾਨਾ ਵਿਖੇ ਗੁਰਮਤਿ ਸਮਾਗਮ ਨੂੰ ਕਵਰ ਕੀਤਾ ਹੈ। ਅੱਜ ਗੁਰਦੁਆਰਾ ਨੰਦਗੜ੍ਹ ਸਾਹਿਬ ਵਿਖੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਮਦ ਦੇ ਨਾਲ ਸੰਬੰਧਿਤ ਨਾਨਕ ਸ਼ਾਹੀ ਕੈਲੰਡਰ ਦੇ 557 ਵਰ੍ਹੇ ਨੂੰ ਜੀ ਆਇਆਂ ਨੂੰ ਆਖਦੇ ਹੋਏ ਬੜੇ ਹੀ ਪਿਆਰ ਤੇ ਅਦਬ ਸਤਿਕਾਰ ਦੇ ਨਾਲ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਮਹਾਨ ਗੁਰਮਤਿ ਸਮਾਗਮ ਹੋਇਆ। ਇਸ ਗੁਰਮਤਿ ਸਮਾਗਮ ਦੇ ਵਿੱਚ ਗੁਰਦੁਆਰਾ ਨੰਦਗੜ੍ਹ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਜਸਪ੍ਰੀਤ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਕੀਰਤਨ ਕੀਤਾ ਗਿਆ। ਉਪਰੰਤ ਨਗਰ ਭਗਤਾ ਤੋਂ ਭਾਈ ਬਲਵਿੰਦਰ ਸਿੰਘ ਤੇ ਸਾਥੀ, ਉਹਨਾਂ ਦਾ ਜਥਾ ਜੋ ਢਾਡੀ ਜਥਾ ਹੈ, ਉਸਨੇ ਵਾਰਾਂ ਸੁਣਾ ਕੇ ਗੁਰੂ ਘਰ ਦੇ ਨਾਲ ਸੰਗਤਾਂ ਨੂੰ ਜੋੜਿਆ ਹੈ। ਸੰਗਤਾਂ ਨੇ ਗੁਰੂ ਘਰ ਦਾ ਜਸ ਸਰਵਣ ਕਰਕੇ ਬਹੁਤ ਆਨੰਦ ਮਾਣਿਆ ਹੈ। ਇਸ ਉਪਰੰਤ ਗੁਰੂ ਕਾ ਲੰਗਰ ਬਾਬਾ ਕਾਰਜ ਸਿੰਘ ਜੀ ਜੋ ਹਨ ਸੇਵਾਦਾਰ ਨੇ, ਮੁੱਖ ਸੇਵਾਦਾਰ, ਉਹਨਾਂ ਦੇ ਵੱਲੋਂ ਅਤੁੱਟ ਵਰਤਾਇਆ ਜਾ ਰਿਹਾ ਹੈ, ਜਿਹੜਾ ਸੁਬਹ ਤੋਂ ਹੀ ਸਾਰੀਆਂ ਸੰਗਤਾਂ ਰਲ ਮਿਲ ਕੇ ਉਹਦੇ ਵਿੱਚ ਹਿੱਸਾ ਪਾ ਰਹੀਆਂ ਨੇ। ਬੀਬੀਆਂ ਭੈਣਾਂ ਪ੍ਰਸ਼ਾਦੇ ਪਕਾ ਰਹੀਆਂ ਨੇ, ਬਰਤਨ ਮਾਂਜਦੇ, ਛੋਟੇ ਛੋਟੇ ਬੱਚੇ ਬੜੇ ਉਤਸ਼ਾਹ ਦੇ ਨਾਲ, ਕਿਉਂਕਿ ਅੱਜ ਦਾ ਦਿਨ ਜਿਹੜਾ ਹੈ ਇਸ ਪਵਿੱਤਰ ਦੇ ਦਿਨ ਹੋਲਾ ਮਹੱਲੇ ਦਾ ਵੀ ਅੱਜ ਦਾ ਦਿਨ ਜਿਹੜਾ ਜੁੜਿਆ ਹੈ ਨਾਲ ਆ ਕੇ, ਤੇ ਸੋ ਹੋਲਾ ਮਹੱਲੇ ਦੀਆਂ ਖੁਸ਼ੀਆਂ ਵਾਸਤੇ ਬੱਚੇ ਬਹੁਤ ਸਾਰੇ ਇਕੱਠੇ ਹੋਏ ਨੇ। ਇਸ ਸਮਾਪਤੀ ਉਪਰੰਤ ਬੱਚਿਆਂ ਨੇ ਹੋਲੇ ਮਹੱਲੇ ਦੀਆਂ ਖੇਡਾਂ ਜਿਹੜੀਆਂ ਖੇਡਣੀਆਂ ਨੇ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਿਰਤ ਪਾ ਕੇ ਗਏ ਆ। ਇਸ ਕਰਕੇ ਸਾਰਾ ਹੀ ਨਗਰ ਬਾਜਾਖਾਨਾ, ਸਾਰੇ ਹੀ ਨਗਰ ਦੀਆਂ ਪੰਚਾਇਤਾਂ ਅਤੇ ਸਾਰੇ ਹੀ ਨਗਰ ਦੇ ਜਿੰਨੇ ਵੀ ਘਰ ਘਰ ਦੇ ਜੀਵ ਨੇ, ਸਾਰੇ ਇੱਥੇ ਪਹੁੰਚੇ ਨੇ। ਬਹੁਤ ਸੋਹਣਾ ਇਹ ਗੁਰਮਤਿ ਸਮਾਗਮ ਜਿਹੜਾ ਹੈ ਉਹ ਚੱਲ ਰਿਹਾ ਅਤੇ ਬੜੀਆਂ ਹੀ ਗੁਰੂ ਘਰ ਦੀਆਂ ਖੁਸ਼ੀਆਂ ਨੇ, ਅਰਦਾਸਾਂ ਬੇਨਤੀਆਂ ਸੰਗਤਾਂ ਨੇ ਕੀਤੀਆਂ। ਉਹ ਅਰਦਾਸਾਂ ਬੇਨਤੀਆਂ ਸਾਰੀਆਂ ਇਹੀ ਹੈ ਵੀ ਆਉਣ ਵਾਲਾ ਜਿਹੜਾ ਨਵਾਂ ਵਰ੍ਹਾ ਹੈ, ਸਾਡੇ ਨਗਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਅਤੇ ਕਿਸੇ ਵੀ ਸੰਕਟ ਤੋਂ, ਦੁੱਖਾਂ ਤੋਂ ਬਚਾ ਕੇ ਰੱਖੇ ਅਤੇ ਨਵੀਂ ਤਰੱਕੀ ਅਤੇ ਨਵਾਂ ਜੀਵਨ ਜਿਹੜਾ ਭਾਵ ਅਤੇ ਸਭ ਵਿਕਾਸ ਹੋਵੇ ਬਹੁਤ ਬਹੁਤ। ਇਹ ਸਾਰੀਆਂ ਗੱਲਾਂ ਜਿਹੜੀਆਂ ਗੁਰੂ ਘਰ ਦੇ ਵਿੱਚੋਂ ਅਸੀਂ ਮੰਗਣੀਆਂ, ਅਰਦਾਸਾਂ ਬੇਨਤੀਆਂ ਕਰਨ ਵਾਸਤੇ ਇੱਥੇ ਪਹੁੰਚੇ ਹਾਂ ਅਤੇ ਬੇਨਤੀ ਹੈ ਸਾਰੇ ਹੀ ਨਗਰ ਨਿਵਾਸੀਆਂ ਨੂੰ ਭਾਈ ਵੀ ਇਸ ਤਰ੍ਹਾਂ ਦੇ ਜਿਹੜੇ ਗੁਰਮਤਿ ਸਮਾਗਮ ਰਲ ਮਿਲ ਕੇ ਆਪ ਜੀਆਂ ਸਹਿਯੋਗ ਨਾਲ ਹੁੰਦੇ ਹਨ, ਵੱਧ ਚੜ੍ਹ ਕੇ ਇਸੇ ਤਰ੍ਹਾਂ ਹਿੱਸਾ ਪਾਉਣਾ ਅਤੇ ਇਹਨਾਂ ਪ੍ਰੋਗਰਾਮਾਂ ਨੂੰ ਸਫਲ ਕਰਨ ਵਾਸਤੇ ਆਪ ਜੀ ਦਾ ਯੋਗਦਾਨ ਬਹੁਤ ਹੀ ਲਾਹੇਵੰਦ ਹੈ। ਸਾਰੀਆਂ ਹੀ ਸੰਗਤਾਂ ਦਾ ਜਿਹੜਾ ਹੈ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਗੁਰਮਤਿ ਸਮਾਗਮ ਵਿੱਚ ਹਾਜ਼ਰੀ ਭਰੀ ਹੈ। ਬਾਬੇ ਕਾਰ ਸੇਵਾ ਵਾਲੇ ਜੈਤੋ ਤੋਂ ਬਾਬਾ ਗਿਆਨੀ ਜੀ, ਉਹਨਾਂ ਨੇ ਉਚੇਚੇ ਤੌਰ ਤੇ ਹਾਜ਼ਰੀ ਭਰੀ ਹੈ। ਹੋਰ ਦੂਰੋਂ ਨੇੜਿਓਂ ਬਹੁਤ ਗੁਰੂ ਘਰ ਦੇ ਸ਼ਰਧਾਵਾਨ ਜਿਹੜੇ ਸੇਵਕ ਨੇ ਆ ਕੇ ਹਾਜ਼ਰੀਆਂ ਭਰ ਰਹੇ ਨੇ। ਸਭ ਨੂੰ ਹੀ ਜੀ ਆਇਆਂ ਨੂੰ ਆਖਿਆ ਜਾਂਦਾ ਹੈ ਅਤੇ ਜਿਨ੍ਹਾਂ ਨੇ ਵੀ ਹਿੱਸੇ ਪਾਏ ਹੈ, ਉਹਨਾਂ ਸਾਰਿਆਂ ਦੀ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਅਤੇ ਨਵਾਂ ਵਰ੍ਹਾ ਸਾਰਿਆਂ ਵਾਸਤੇ ਜਿਹੜਾ ਖੁਸ਼ੀਆਂ ਭਰਿਆ ਹੋਵੇ ਅਤੇ ਗੁਰੂ ਮਹਾਰਾਜ ਦੇ ਚਰਨਾਂ ਦੀ ਖੁਸ਼ੀ ਜਿਹੜੀ ਸਭ ਨੂੰ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।